ਇਹ ਟੂਟੀ ਆਪਾਂ ਨੂੰ ਦਮ ਦਵਾ ਸਕਦੀ ਹੈ, ਸਲੋ ਚੱਲਦੀ ਆ।
ਉਧਰ ਲਾ ਲਾ, ਉਹ ਵੀ ਉਹਦੇ ਬਾਟਾ ਵੀ।
ਪਾਣੀ ਉੱਧਰ ਪਾ ਲਈ। ਆ ਜਿਹੜੇ ਪੀਲੇ ਪੀਲੇ ਪੱਤੇ, ਇਹ ਆਪੇ ਹੋ ਜਾਣਗੇ ਹਰੇ।
ਪੀਲੇ ਤਾਂ ਝੜਨਗੇ ਪਾ ਕੇ ਆਹ।
ਹੋਰ ਕੁਛ?
ਬਸ ਚੱਲ, ਉੱਥੇ ਗਿਆ ਸੀ ਬਾਬਾ ਇੱਥੇ ਹਨਾ।
ਲੋ ਵੀ ਗਾਇਸ, ਪੰਜ ਪੌਦੇ ਸ਼ਿਵ ਮੰਦਿਰ ਚ ਆਪਾਂ ਡਨ ਕਰਤੇ। ਹੋਰ ਇੱਕ ਮੰਦਿਰ ਦੇ ਮੇਨ ਰਸਤੇ ਤੇ ਆਪਾਂ ਸੀਰ ਚ ਬਣਾ ਰਹੇ ਨੇ, ਜਿੱਥੇ ਆਲਰੇਡੀ ਆਪਣਾ ਲੱਗੇ ਹੋਏ ਨੇ ਰੁੱਖ ਤੇ ਕੋਈ ਫੁੱਲ ਦਾ ਕੋਈ ਹੋਇਆ। ਕਿਹੜੀ ਕਿਹੜੀ ਵੈਰਾਈਟੀ ਹੈ ਇਹ? ਉਹ ਫੁੱਲ ਆ। ਚਲੋ ਆਪਾਂ ਇਹਦੀ ਸੀਡ ਚ ਇੱਥੇ ਲਾ ਦਿੰਦੇ, ਇੱਕ ਜਗ੍ਹਾ ਖਾਲੀ ਮਿਲ ਗਈ, ਇਹਨੂੰ ਪੱਟ ਲੈਂਦੇ ਆ। ਇੱਥੇ ਵੀ ਜ਼ਿਆਦਾ ਪੱਟਣ ਦੀ ਲੋੜ ਆ। ਐ ਕਿਆਰੀ ਪਹਿਲੀ ਬਣਾ ਦੇ। I'm doing smart work now. ਸਹੀ ਹੈ ਨਾ? ਥੋੜਾ ਥੋੜਾ ਐਕਸਪੀਰੀਅੰਸ ਆਉਂਦਾ ਜਾਂਦਾ ਹਨਾ। ਐ ਕਿਸਾਨ ਚ ਐ ਲਾਉਂਦੇ ਨੇ। ਉਹ ਲੋ ਬਈ, ਡਿਸਾਈਡ ਹੋ ਰਿਹਾ ਕਿਹੜਾ ਲਾਉਣਾ। ਆਹ ਲਾਉਣਾ। ਕੀ ਹੈ, ਟਾਹਲੀ?
ਸਿਰਜਣਾ।
ਸਰਜਣਾ, ਸਰਜਣਾ।
ਨਾਂ ਤਾਂ ਘੱਟੇ ਪਤਾ ਸਾਨੂੰ।
ਨਾਂ ਤਾਂ ਬਾਈ ਸਾਨੂੰ ਘੱਟ ਹੀ ਪਤਾ।
ਉਹਦੇ ਵਾਲਾ ਦਵਾਈਆਂ ਵਾਲੇ ਪੌਦੇ ਨੇ।
ਬਈ ਦਵਾਈਆਂ ਵਾਲੇ ਪੌਦੇ ਨੇ, ਮਤਲਬ ਖੁਰਾਕ ਦਿੱਤੀ ਹੋਈ ਆ ਕਹਿੰਦੇ, ਹਨਾ? ਖੁਰਾਕ ਹੀ ਹੁੰਦੀ ਹੈ ਦਵਾਈਆਂ।
ਇਹ ਤੋਂ ਦਵਾਈਆਂ ਬਣਦੇ ਨੇ।
ਹੈਂ?
ਇਹ ਤੋਂ ਦਵਾਈਆਂ ਬਣਦੀਆਂ ਨੇ।
ਅੱਛਾ, ਦਵਾਈਆਂ ਤੋਂ ਬਣਦੀਆਂ ਨੇ ਬਾਈ, ਦਵਾਈ ਦਿੱਤੀ ਨਹੀਂ ਹੋਈ। ਓ ਹੋ ਹੋ ਹੋ। ਦੇਖਿਆ, ਹੌਲੀ ਹੌਲੀ ਸਿੱਖਦਾ ਹੁੰਦਾ ਕੰਮ। ਹੁਣ ਆਪਾਂ ਨੂੰ ਕਾਗਜ਼ ਦੀ ਪੰਨੀ ਵੀ ਤਾਰਨੀ ਆ ਗਈ ਆ। ਦੇਖੋ, ਪਹਿਲਾਂ ਟੁੱਟ ਜਾਂਦਾ ਸੀ। ਲੈ ਬਾਈ, ਇੱਧਰ ਪੈਪ ਆ ਗਿਆ।
ਇੱਧਰ ਨੂੰ ਦੇਖੀ ਮਾੜਾ ਜਿਹਾ।
ਲੈ ਬਾਈ, ਕਿਆਰੀ ਵੀ ਬਣ ਗਈ।
ਸਿੱਧਾ ਰੱਖ ਇਹਨੂੰ, ਸਿੱਧਾ ਹੈ।
ਇੱਥੇ ਸਹਾਰਾ ਦੇਣਾ ਪਿਆ।
ਸਹਾਰਾ ਇੱਥੇ ਮਾੜਾ ਜਿਹਾ ਰੋੜਾ ਲਾ ਦੇ, ਲੈ ਦੋ ਤਿੰਨ ਰੋੜੇ ਜਿਹੇ ਲਾ ਦੇ ਆਲੇ ਦੁਆਲੇ।
ਲੱਗ ਗਿਆ।
ਹੈਲੋ। ਲਓ ਜੀ, ਪਾਣੀ ਵੀ ਆ ਗਿਆ।
ਚੱਲ ਬਸ ਪਾਣੀ ਪਾ ਦੇ। ਸਾਈਡ ਤੋਂ ਪਾ, ਉਹ ਤੋਂ ਉਹ ਉੱਥੇ ਤੇ। ਚੱਲ।
ਲਓ ਬਈ, ਛੇ ਛੇ ਲਾਤੇ ਹਨਾ, 6, 7, 8 ਹੋ ਗਏ ਟੋਟਲ ਅੱਜ। ਹੋਰ ਦੇਖਦੇ ਹਾਂ ਬਾਹਰ ਨਿਕਲ ਕੇ ਉੱਧਰ ਆਪਣੀ
ਮੰਦਰ 'ਚ ਮੱਥਾ ਟੇਕਣ ਟੇਕ।
ਹੈਂ?
ਮੰਦਰ 'ਚ।
ਹਾਂ ਬਈ ਦੋਸਤੋ, ਆਪਣੇ 8 ਪੌਦੇ ਲੱਗ ਗਏ, 2 ਘਰੇ ਤੇ 6 ਸ਼ਿਵ ਮੰਦਿਰ 'ਚ। ਤੇ ਹੁਣ ਆਪਾਂ ਗੁੱਗਾ ਮਾੜੀ ਤੇ ਆਏ ਆ। ਆਹ ਗੁੱਗਾ ਮਾੜੀ ਆ ਪਿੰਡ ਕੜਿਆਲ ਦੀ। ਇੱਥੇ ਮੇਲੇ ਤੇ ਆਇਆ ਨਹੀਂ ਗਿਆ, ਕੋਈ ਕੰਮ ਪੈ ਗਿਆ। ਤੇ ਹੁਣ ਆਪਾਂ ਉਹ ਜਗ੍ਹਾ ਡਿਸਾਈਡ ਕਰੀ ਆ ਵੀ ਆਪਾਂ ਉੱਥੇ ਲਾ ਸਕਦੇ ਹਾਂ। ਇੱਥੇ ਆਲਰੇਡੀ ਦੇਖ ਸਕਦੇ ਹੋ ਤੁਸੀਂ, ਉਹ ਬਹੁਤ ਜ਼ਿਆਦਾ ਸਫੇਦੇ ਲੱਗੇ ਪਏ ਨੇ। ਇੱਥੇ ਸਟਾਲਾਂ ਲੱਗਦੀਆਂ ਹੁੰਦੀਆਂ ਨੇ ਮੇਲੇ, ਜਦੋਂ ਮੇਲਾ ਆਉਂਦਾ, ਮੇਲਾ ਭਰਦਾ ਕੜਿਆਲ ਦਾ। ਤੇ ਆ ਜਾਓ ਬਾਈ, ਪਿੱਛੋਂ ਹੀ ਕੱਢ ਲੈਣੇ ਆ। ਪਹਿਲਾਂ ਕਹੀ।
ਪੱਟੋ ਪੱਟੋ।
ਦੇਖੀ।
ਹੋਰ ਕਰ, ਚੌੜਾ ਵਿਚਾਲਾ ਚੌੜਾ ਜਿਹਾ ਕਰ ਦੇ ਕਰ ਮਾੜਾ ਜਿਹਾ। ਡੂੰਘਾ ਜਿਹਾ।
ਚੱਲ ਬਸ। ਦੋ ਕਰਨੇ ਨੇ ਉਹਦੇ, ਮੈਂ ਤੈਨੂੰ ਕਿਹਾ ਸੀ। ਇੱਕ ਇੱਥੇ ਕਰ ਦੇ, ਇੱਥੇ, ਇੱਕ ਉੱਥੇ।
ਦਮ ਚੜ੍ਹ ਜਾਂਦਾ। ਅੱਜ ਦਿਨ ਨੇ ਬਚਾ ਲਿਆ ਅਸਲ 'ਚ। ਵੈਸੇ ਤਾਂ ਮੈਂ ਕੱਲ੍ਹ ਲਾਉਣ ਲੱਗਿਆ ਸੀ, ਕੱਲ੍ਹ ਧੁੱਪ ਬਹੁਤ ਜ਼ਿਆਦਾ ਸੀ, ਹੁਣ ਤਾਂ ਮੁੜ ਕੇ ਕਿਸੇ ਪਾਸੇ ਡਿੱਗਿਆ ਪਿਆ ਹੁੰਦਾ। ਅੱਜ ਬਚਾ ਲਿਆ, ਅੱਜ ਹਵਾ ਵੀ ਚੱਲ ਰਹੀ ਹੈ, ਧੁੱਪ ਵੀ ਨਹੀਂ ਹੈਗੀ ਤੇ ਗਰਮੀ, ਪਸੀਨਾ ਵੀ ਕੋਈ ਖਾਸ ਨਹੀਂ ਨਿਕਲ ਰਿਹਾ ਇੱਥੇ।
ਮਿੱਟੀ ਵੀ ਗਿੱਲੀ ਐ ਤਾਂ ਸਰ ਰਿਹਾ, ਜੇ ਸੁੱਕੀ ਹੁੰਦੀ ਤੇਰਾ ਕਚੁੰਬਰ ਬਣ ਜਾਂਦਾ।
ਹੋਰ ਗਿੱਲੀ ਮਿੱਟੀ ਕਰਕੇ। ਨਾ ਮਿੱਤਰੋ, ਗਿਣੀ ਚੱਲੋ, ਪੁੱਛਣਾ ਨਹੀਂ ਵੀ ਕਿੰਨੇ ਲਾਉਂਗੇ। ਇਹਦੀ ਹਜੇ ਉਹ ਦੇਖਿਆ, ਹਰੇਕ ਵਾਰ ਪ੍ਰੋਸੈਸ 'ਚ ਆਪਾਂ ਭੁੱਲ ਜਾਂਦੇ ਆ, ਲੈਕ ਆਫ ਐਕਸਪੀਰੀਅੰਸ।
ਕਾਜ
ਦੇਖੋ।
ਹੁਣ
ਆਪਾਂ ਨਾ ਪਹਿਲਾਂ ਵਾਲੀ ਗਲਤੀ ਨਹੀਂ ਕਰਨੀ।
ਹੁਣ ਤਾਂ ਐਕਸਪੀਰੀਅੰਸ ਹੋ ਗਿਆ।
ਹਾਂ, ਦੱਬ ਕੇ ਪਾ ਮਿੱਟੀ ਤਾਂ, ਦੱਬ ਨਹੀਂ ਮਾਰ ਕੇ।
ਦੋ ਕਰ ਰਿਹਾ ਮੈਂ ਆਹ।
ਆਟਾ ਬਣੀ। ਬਸ ਆਲੇ ਦੁਆਲੇ ਲਾ ਦੀ ਹੁਣ ਥੋੜ੍ਹਾ ਜਿਹਾ ਪਾ ਕੇ ਹੋਰ। ਦੱਬ। ਜੜ੍ਹਾਂ 'ਚ ਲਾ ਦੇ ਬਸ, ਮੈਂ ਉੱਚਾ ਜਿਹਾ ਕਰ ਦੇ ਤੇ ਇਹਨੂੰ ਆਲੇ ਦੁਆਲੇ ਪਾਣੀ ਦੀ ਜਗ੍ਹਾ ਛੱਡ ਦੇ। ਹਾਂ, ਸਿੱਧਾ ਰੱਖ। ਕਰ ਦੇ ਮੋਟਾ ਮੋਟਾ ਆਲੇ ਦੁਆਲੇ ਆਹ। ਉਧਰਲੇ ਪਾਸੇ ਕਰ, ਉੱਤੇ ਨੂੰ, ਉਰਾਂ ਨੂੰ। ਆਹ ਕਰ ਦੇ ਆਲੇ ਦੁਆਲੇ ਛੇਦੇ ਨੇ ਮਿੱਟੀ ਨਾਲ।
ਇਹ? ਹਾਂ, ਲਓ ਬਈ ਮਿੱਤਰੋ।
ਸੰਦ ਸੁੰਦ ਤਾਂ ਆਪਣੇ ਕੋਲ ਜ਼ਿਆਦਾ ਹੈ ਨਹੀਂ।
ਹੱਥਾਂ ਨਾਲ ਹੀ ਕੰਮ ਚੱਲ ਰਿਹਾ।
ਚੱਲ ਬੱਸ ਕਰ, ਅੱਗੇ ਜਾ ਕੇ। ਚੱਲ ਤੂੰ ਅੱਗੇ ਜਾ, ਮੈਂ ਕਰਦੀ।
ਲਓ ਬਈ, ਦੂਜੇ ਤੇ ਆ ਜਾਓ। ਨਾ, ਹੁਣ ਨੀ ਮੈਂ ਭੁੱਲਦਾ। ਇਹਦੀ ਉਮਰ ਕਿੰਨੀ ਕੁ ਹੋਣੀ? ਜਲਬ ਜਿਹੀ ਲੱਗ ਰਹੀ ਆ।
ਆਹ ਪਤਾ ਨਹੀਂ ਕਿਹੜਾ ਦਰਖਤ ਕਹਿੰਦੇ ਸੀ ਨਾ।
ਬਲੌਗ 'ਚ ਪਤਾ ਲੱਗੂ ਉਹ।
ਬਹੇੜਾ ਤਾਂ ਹੀ ਨਹੀਂ, ਬਹੇੜਾ ਹੀ ਆ ਨਾ। ਬਹੇੜਾ।
ਬਹੇੜਾ ਹੀ ਆ।
ਲੈ ਬਾਈ ਮਿੱਤਰੋ, ਆਹ ਲੱਡੂ ਜਿਹਾ ਬਣਾਉਣਾ ਜ਼ਰੂਰੀ ਆ।
ਆ ਸਿੱਖੋ।
ਹੈਂ?
ਬਾਈ ਜੀ, ਦੁਬਾਰਾ ਤੋਂ ਦੱਸੋ, ਕੀ ਬਣਾਉਣਾ ਜ਼ਰੂਰੀ ਹੈ?
ਲੱਡੂ। ਆਹ ਲੱਡੂ ਜਿਹੇ ਆਲੇ ਦੁਆਲੇ ਬਹੁਤ ਜ਼ਰੂਰੀ ਆ, ਨਹੀਂ ਤਾਂ ਗਰਦਨ ਟੁੱਟੀ ਹੋਈ ਨਿਕਲਦੀ ਹੈ ਦਰਖਤ ਦੀ। ਇਹ ਬਨਾਨੇ ਵਾਂਗੂ ਹੋਣਾ। ਮਿਸ਼ਨ ਕੰਪਲੀਟ ਕਰਨਾ, 30 ਦੇ ਦਿਨ ਨਵਾਂ ਆਰਡਰ ਲੈ ਕੇ ਆਉਣਾ। ਸਰਕਾਰੀ ਤੇ ਖਜ਼ਾਨੇ 'ਚ ਪੈਸਾ ਫੁੱਲ ਕਰ ਦਾਂਗੇ। ਭਗਵੰਤ ਮਾਨ ਨੂੰ ਕਹੋ, ਖਜ਼ਾਨਾ ਭਰਿਆ ਹੋਇਆ ਹੈ। ਆਹ ਵਧੀਆ ਲੱਗ ਗਿਆ ਨਾ। ਉਹ ਤੇਰੀ, ਨੁਕਸਾਨ ਹੋ ਗਿਆ ਓਏ। ਓ ਯਾਰ, ਪੱਤਾ ਟੁੱਟ ਗਿਆ ਯਾਰ।
All is well, all is well.
ਤੇਰਾ ਹੁਣ ਫੋਨ ਕਰਿਆ। ਖੱਬਲੇ ਵੀ ਪੱਟ ਲਿਆ ਕਰ।
ਸਫਾਈ ਜ਼ਰੂਰੀ ਹੈ। ਗਰੀਸ। ਉਹ ਗੰਡੂਆ ਡਰ ਗਿਆ ਸੀ ਯਾਰ ਮੈਂ। ਆ ਦੇਖੋ, ਇਹ ਦੇਖੋ, ਕੈਨੇਡੀਅਨ ਆ। ਪਤਾ ਕੀ ਹੈ ਇਹ? Canadian ਜੰਪਲ। ਚਲੋ। ਕੀ ਕਹਿੰਦੇ ਤੁਸੀਂ?
ਰੇਲਟੀ ਦਾ ਪਤਾ ਨਹੀਂ ਲੱਗਦਾ, ਉਹ ਮੁੜਕੋ ਮੁੜਕੀ ਤਾਂ ਹੋਇਆ ਪਿਆ।
ਐਂ ਲੱਗਦਾ ਵੀ 10 ਸਾਲਾਂ ਦਾ ਕੰਮ ਜੋ ਇੱਕ ਦਿਨ ਚ ਹੀ ਪੂਰਾ ਹੋ ਜੇ ਮਨ ਕਰੇ। ਆਹ ਲੱਡੂ ਜਿਹਾ ਨਾ ਭੁੱਲੇ, ਨਹੀਂ ਤਾਂ ਫਿਰ ਬਾਅਦ ਚ ਉਨੇ ਹੀ ਖੱਪਣਾ ਪੈਂਦਾ। ਠੀਕ ਹੈ ਨਾ ਕਹੋ ਕਹੋ।
ਥੋੜਾ ਥੋੜਾ ਪਾ ਦੇ, ਆਲੇ ਦੁਆਲੇ ਕਰਦੇ ਚੱਲ ਜੇ ਐ ਜੱਫਾ ਪਾ ਲਿਆ ਕਰ ਮਿੱਟੀ ਨੂੰ, ਫੇਰ ਗਾਹਾਂ ਹੁੰਦਾ ਹੁੰਦਾ। ਐ ਤੋਲਾ ਤੋਲਾ ਚੱਕਦਾ ਹੁੰਦਾ।
ਠੀਕ ਆ, ਟੋਆ ਤਾਂ ਵਾਧੂ ਆ।
ਉਹ ਤਾਂ ਹੈ, ਇਹਨੂੰ ਆਲੇ ਦੁਆਲੇ ਲਾ ਦੇ ਮਿੱਟੀ ਨੂੰ। ਬਸ ਅੱਗੇ ਕਰ ਲਈ ਹੁਣ।
ਕੀ ਕਰਦੇ ਹੋ ਪਏ?
ਯਾਰ।
ਝੁੱਗਾ ਲਾਹੁੰਦਾ ਪਿਆ।
ਇਹ ਝੁੱਗਾ ਨਹੀਂ, ਇਹ ਕੱਛੀ ਨਹੀਂ ਉਤਰ ਰਹੀ। ਅਸਲ 'ਚ ਮੈਂ ਅੱਜ ਪੂਰਾ ਤਿਆਰ ਨਹੀਂ ਹੋ ਕੇ ਆਇਆ।
ਹੋ ਗਈ ਸਟਾਰਟ ਢੋਲ ਵਜਾਉਣ।
ਲੈ ਬਈ, ਡੋਜ਼ਰ ਲੱਗ ਗਿਆ, ਡੋਜ਼ਰ। ਹਾਂ ਹਾਂ, ਡੋਜ਼ਰ।
ਮਾੜਾ ਜਿਹਾ ਰੱਖ ਟੋਆ।
ਠੀਕ ਆ। ਵਾਹ, ਕਿੰਨੇ ਸਾਫ਼ ਤਰੀਕੇ ਨਾਲ ਉਤਰ ਗਿਆ।
ਤੈਨੂੰ ਪਤਾ ਨਾਲ ਦੀ ਨਾਲ ਬੈਕਗ੍ਰਾਉਂਡ ਮਿਊਜ਼ਿਕ ਆਉਂਦਾ। ਐਵੇਂ ਨਾਲ ਦੀ ਨਾਲ ਬੈਕਗ੍ਰਾਉਂਡ ਮਿਊਜ਼ਿਕ।
ਪਾਣੀ ਦੇਖ ਕੇ ਨਾ।
ਇਹਦੀ ਜ਼ਿਆਦਾ ਮਿੱਟੀ ਨਹੀਂ, ਛੋਟਾ ਹੈ ਨਾ।
ਬਸ ਉਹ ਲੱਡੂ ਜਿਹਾ ਬਣਾ ਦੇ ਨਾ।
ਮਿੱਟੀ ਉਹ ਕਰਤੀ, ਇਹ ਤਾਂ ਢਾਕਿਆ ਜਾਊ ਵਿਚਾਰਾ।
ਹਾਂ, ਬਸ ਲੱਡੂ ਜਿਹਾ ਬਣਾ ਦੇ ਕਿ ਪਾਣੀ ਪਾਵਾਂਗੇ ਆਪਾਂ, ਥੱਲੇ ਗਿਰੇ ਨਾ। ਸਰੀਏ ਲਾ ਦਿੰਦੇ ਆ।
ਲੈ। ਸਹੀ ਆ। ਲੈ ਆਪਾਂ ਕਹੀ ਨਾਲ ਉਹ ਲਾ ਦਿੰਦੇ ਆ।
ਕੈਨੇਡਾ ਜਾਣ ਤੋਂ ਪਹਿਲਾਂ ਸਾਰੇ ਕੰਮ ਆਉਂਦੇ ਸੀ ਮੁੰਡੇ ਨੂੰ। ਕਿੰਨੇ ਸਾਲਾਂ ਬਾਅਦ ਕਹੀ ਚਲਾ ਰਹੇ?
ਬਹੁਤ ਸਾਲ, 7-8 ਸਾਲ ਚਲਾਈ ਜਾਂਦੇ ਆ।
ਚੱਲ।
ਲੈ ਬਈ, ਪਾਣੀ ਮਿਲ ਗਿਆ। ਇੱਧਰ ਦੇਖੋ ਗਾਇਸ, ਪਿੰਡ ਕੜਿਆਲ ਦੀ ਨਵੀਂ ਮਾੜੀ ਬਣ ਰਹੀ ਹੈ ਨਵੇਂ ਪ੍ਰਿੰਟਾਂ 'ਚ। ਇੱਧਰ ਆ ਪਹਿਲਾਂ ਵਾਲੀ ਬਿਲਡਿੰਗ ਆ। ਉਹ ਪਾਣੀ ਪੈ ਨਹੀਂ ਰਿਹਾ, ਕੋਈ ਹੋਰ ਟੂਟੀ ਦੇਖੀਏ। ਆਹ ਟੂਟੀ ਦਾ ਫਲੋਰ ਥੋੜਾ ਸਹੀ ਆ। ਹੱਥਾਂ ਦਾ ਹਾਲ ਦੇਖ ਲੈ।
ਕਹੀ ਚਲਾਈ ਹੈ।
ਅੱਜ ਬਾਬਾ ਨਾਨਕ ਦੇ 13 13 13 ਦਰਖਤ ਲਾਤੇ। ਇੰਨੇ ਹੀ ਲਾਣੇ ਨੇ 13, 13 ਦਾ ਕੰਮ ਫਿਨਿਸ਼ ਕਰ ਦੇਣਾ। ਬਾਕੀ ਆਪਾਂ ਕੱਲ੍ਹ ਨੂੰ ਕੰਟੀਨਿਊ ਕਰਾਂਗੇ ਨਵੇਂ ਵਲੌਗ 'ਚ, ਠੀਕ ਆ।